Hello guys, this is the ਪੰਜਾਬੀ roaster ਕੁੜੀ. Welcome back to my YouTube channel. ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਆ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। So without wasting any time ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ।
ਲਓ ਜੀ ਭਾਈ, ਸਿਆਲ ਦਾ ਟਾਈਮ ਆ।
ਇਸ ਵੱਡੇ ਚੋਬਰ ਦੀ ਵੀ ਗੱਲ ਸੁਣ ਲਓ, ਜੈਸਮੀਨ ਦੇ ਘਰ ਵਾਲੇ ਦੀ। ਕਹੀ ਜਾਂਦਾ ਹੈ ਕਿ ਸਿਆਲ ਆ, ਅਸੀਂ ਕਿਹੜਾ ਕਿਹਾ ਕਿ ਗਰਮੀਆਂ ਆ, ਅਸੀਂ ਤਾਂ ਆਪ ਠੰਡ ਨਾਲ ਮਰੀ ਜਾਂਦੇ ਆ। ਮੋਰ ਓਵਰ ਇਹਨਾਂ ਦੇ ਘਰ ਆਇਆ ਕਸ਼ਮੀਰੀ ਰਾਸ਼ਾ ਕੱਪੜੇ ਵੇਚਣ ਲਈ ਤੇ ਉਹਦਾ ਰੇਟ ਸੁਣ ਕੇ ਇਹ ਆਪੇ ਬੇਹੋਸ਼ ਹੋਈ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ। ਲੈ ਵੀ ਮਿੱਤਰਾ, ਪਹਿਲਾਂ
ਚਾਹ ਛਕੋ ਪਹਿਲਾਂ, ਹੋਵੋ ਗਰਮ, ਫਿਰ ਅਸੀਂ ਹੋਵਾਂਗੇ ਠੰਡੇ ਠੰਡੇ ਰੇਟ ਮਾਮਲੇ।
ਅੱਜ ਜੈਸਮੀਨ ਦੇ ਡਰਾਮੇ ਵੀ ਦੇਖ ਲਓ। ਅਖੇ ਤੁਸੀਂ ਚਾਹ ਪੀ ਕੇ ਹੋ ਗਰਮ, ਫਿਰ ਅਸੀਂ ਹੋਵਾਂਗੇ ਰੇਟਾਂ ਵਾਂਗੂ ਠੰਡੇ। ਕੋਈ ਨਾ ਕੱਢਦਾ ਹੈ ਤੇਰੀ ਵੀ ਗਰਮੀ ਉਹ ਰੇਟ ਦੱਸ ਦੱਸ ਕੇ।
ਆਪਣਾ ਤੇਰਾ ਉਹ ਕਿਆ ਏ, ਗੋਤ ਕਿਆ ਏ ਨਾ, ਅਹ, ਮਰਾਠੇ
ਬੱਲੇ।
ਲੈ ਹੁਣ ਚਤਰੋ ਦਾ ਘਰ ਵਾਲਾ ਉਹਦਾ ਗੋਤ ਹੀ ਪੁੱਛਣ ਲੱਗ ਪਿਆ। ਉਹ ਪਤੰਦਰਾ, ਤੁਸੀਂ ਉਹ ਤੋਂ ਕੱਪੜੇ ਲੈਣੇ ਆ ਕਿ ਰਿਸ਼ਤਾ ਕਰਾਉਣਾ ਉਹਨੂੰ?
ਵੀ ਪਠਾਨ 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 ਮਤਲਬ ਨਾ ਪਠਾਨ ਵੀ ਬਹੁਤ ਕਹਿ ਲੋ ਵੀ
ਤੇ ਤੁਹਾਡਾ ਗੁੱਤ ਪਠਾਨ, ਪਰ ਸਾਡੇ ਉੱਧਰ ਪੈਣਾ।
ਉੱਚੀ ਜਾਤ ਆ।
ਉੱਚੀ ਜਾਤ ਆ।
ਨਹੀਂ ਨਹੀਂ,
ਲੈ ਇਹਨੂੰ ਦੇਖ ਲਓ, ਮੁਸਲਮਾਨਾਂ ਦੀਆਂ ਜਾਤਾਂ ਪਰਖੀ ਜਾਂਦਾ ਆ। ਮੁਸਲਮਾਨਾਂ 'ਚ ਤਾਂ ਕੋਈ ਹੁੰਦਾ ਹੀ ਨਹੀਂ ਜਾਤ ਪਾਤ ਦਾ ਕਿ ਇਹ ਵੱਡੀ ਜਾਤ ਆ, ਇਹ ਨੀਵੀਂ ਜਾਤ ਆ, ਤੇ ਇਹ ਹਜੇ ਹੀ ਜਾਤਾਂ ਪਾਤਾਂ 'ਚ ਉਲਝਿਆ ਹੋਇਆ ਆ।
ਤੇ ਇੱਧਰ ਭਾਈ ਸਾਰੀ ਫੈਮਿਲੀ ਸਾਡੀ ਬੈਠੀ ਆ ਜੀ। ਹੈਂ, ਇੱਧਰ ਮਿਲੋ ਜੀ ਕੱਲੀ ਕੱਲੇ ਨੂੰ ਲਾਈਨ ਵਾਈਜ਼।
ਅਖੇ ਦੇਖੋ ਸਾਡੀ ਸਾਰੀ ਫੈਮਿਲੀ ਬੈਠੀ ਆ। ਉਹ ਪਤੰਦਰੋ, ਤੁਸੀਂ ਬੈਠੇ ਰਹਿੰਦੇ ਹੋ, ਕੋਈ ਕੰਮ ਵੀ ਕਰ ਲਓ। ਘਰੇ ਤਿੰਨ ਤਿੰਨ ਬੁੜੀਆਂ, ਪਿੱਛੇ ਦੇਖ ਲਓ ਕਿੱਦਾਂ ਖਲਾਰਾ ਪਿਆ ਆ। ਘਰ ਨੂੰ ਤਾਂ ਇਹਨਾਂ ਨੇ ਡੇਰਾ ਹੀ ਬਣਾ ਰੱਖਿਆ ਆ।
ਚੁੰਨੀ ਕਿੰਨੇ ਦੀ ਆ?
ਲੈ ਬਾਈ, ਮੈਂ ਵੇਚਣੀ ਪੈਣੀ ਆ।
ਬਾਈ ਸੌ ਦਾ। ਬੱਲੇ ਤੇਰੇ,
ਅਸੀਂ ਤਾਂ ਕੋਟੀ ਪਾਈ ਵੀ ਹੈ ਨਾ ਉੱਪਰ ਤੇ।
ਜੈਸਮੀਨ ਦੇ ਕੋਟੀ ਆਉਂਦੀ ਨਹੀਂ ਪਈ, ਉੱਦੀ ਫਸਾਈ ਜਾਂਦੀ ਆ, ਉੱਤੋਂ ਬਹਾਨਾ ਲਾਈ ਜਾਂਦੀ ਆ ਕਿ ਕੋਟੀ ਪਾਈ ਆ ਥੱਲੇ। ਜੈਸਮੀਨ, ਇਹੋ ਜਿਹਾ ਕੋਟ ਤੇਰੇ ਲਈ ਨਹੀਂ ਬਣੇ, ਤੂੰ ਤਾਂ ਤਰਪਾਲ ਹੀ ਲੈ ਲਿਆ ਕਰ ਉੱਪਰ।
ਇਹ ਕਿੰਨੇ ਦਾ ਇਹ?
ਕਿਹੜਾ?
ਇਹ
ਇਹ ਪੱਚੀ ਸੌ ਕਾ।
ਪੱਚੀ ਸੌ ਦਾ।
ਚੁੱਪ ਕਰ ਜਾ ਹੁਣ।
ਪਹਿਲਾਂ ਹੀ ਡਰਾ ਦਿੰਦਾ, ਦੇਖ ਲਾ ਇਹ।
ਪਹਿਲਾਂ ਹੀ
ਦੇਖ ਲਓ, ਪੱਚੀ ਸੌ ਰੇਟ ਸੁਣ ਕੇ ਜੈਸਮੀਨ ਦੇ ਤਾਂ ਸਾਹ ਪ੍ਰਾਣੀ ਨਿਕਲ ਗਏ। ਉਹ ਭਰਾਵਾ, ਤੂੰ ਇੱਕ ਸੂਟ ਪੱਚੀ ਸੌ ਦਾ ਲਾਈ ਜਾਂਦਾ, ਇਹ ਤਾਂ ਪੱਚੀ ਸੌ ਦੇ ਸਾਰੇ ਟੱਬਰ ਦੇ ਕੱਪੜੇ ਬਣਾ ਲੈਂਦੇ ਆ।
ਦੇਖੋ ਦੇਖੋ ਦੇਖੋ।
ਯਾਰ ਮੈਂ ਕਰਾਂ ਕਿਆ, ਮੇਰਾ ਦਿਲ ਸਾਰਿਆਂ ਨੂੰ ਕਰਦਾ, ਪਰ ਮੇਰੇ ਕੋਲ ਸੂਟ ਬਹੁਤ ਹੋ ਗਏ।
ਹਾਂ,
ਆਪਾਂ ਸਾਰਿਆਂ ਨੇ ਲੂੰਬੜੀ ਦੀ ਕਹਾਵਤ ਤਾਂ ਸੁਣੀ ਹੋਣੀ ਆ ਕਿ ਹੱਥ ਨਾ ਅੱਪੜੇ ਥੂ ਕੌੜੀ, ਸੇਮ ਐਜ਼ ਜੈਸਮੀਨ। ਹੁਣ ਇਹਨੂੰ ਪਤਾ ਲੱਗ ਗਿਆ ਕਿ ਸੂਟਾਂ ਦੇ ਪ੍ਰਾਈਜ਼ ਇੰਨੇ ਮਹਿੰਗੇ ਆ ਤਾਂ ਇਹ ਲੈ ਤਾਂ ਸਕਦੇ ਨਹੀਂ। ਇਹਨੇ ਇਹ ਬਹਾਨਾ ਲਾ ਲਿਆ ਕਿ ਮੇਰੇ ਤੋਂ ਸੂਟ ਤਾਂ ਵਾਧੂ ਪਏ ਆ।
ਸੱਚੀ ਗੱਲ ਮੂੰਹ ਤੇ ਨਿਕਲੇ ਜਾਂਦੀ ਬਾਈ।
ਨਾ ਮੈਂ ਕਿਹਾ ਸੀ ਵੀ ਹਾਂ ਵੀ ਮੇਰੇ ਕੋਲ ਸੂਟ ਵਾਧੂ ਪਏ ਆ, ਮੈਂ ਕਦੇ ਝੂਠ ਬੋਲਣਾ?
ਹੈਂ, ਹਾਂ ਹਾਂ ਹਾਂ,
ਜੂੰਦਾ ਨੇ ਮੇਰੇ ਘਰ ਵਾਲਾ ਦੋ ਕੁ ਸੌ ਦੇ ਦੇ, ਮੈਨੂੰ ਦਵਾ ਦੇਣੇ।
ਚੱਲ।
ਅਖੇ ਜਿਉਂਦਾ ਰਹੇ ਮੇਰੇ ਘਰ ਵਾਲਾ, ਇਹ ਪਤਾ ਨਹੀਂ ਕਿਹੜੀ ਸਰਕਾਰੀ ਨੌਕਰੀ ਤੇ ਲੱਗਾ ਆ। ਇਹ ਤਾਂ ਆਪ ਤੇਰੇ ਬਲੌਗ ਬਣਾ ਬਣਾ ਕੇ ਉਹਨਾਂ ਪੈਸਿਆਂ ਦੇ ਕੱਪੜੇ ਲੈਂਦਾ ਆ, ਤੈਨੂੰ ਕੱਪੜੇ ਕਿੱਥੋਂ ਲੈ ਦੂੰਗਾ ਇਹ?
ਖਿੱਚ ਮੇਰੀ ਫੋਟੋ ਪੀਆ।
ਹੈਂ, ਕੱਪੜਾ ਹੋਰ ਆ ਇਹ।
ਦੇਖ ਲਓ ਕੀ ਡਰਾਮੇ ਕਰੀ ਜਾਂਦੀ ਆ ਕਿ ਖੀਚ ਮੇਰੀ ਫੋਟੋ। ਭੈਣ, ਪੰਜ ਸੌ ਤਾਂ ਉਹਨੇ ਤੇਰੇ ਬਲੌਗ ਬਣਾਤੇ, ਹਜੇ ਵੀ ਤੇਰੀ ਫੋਟੋ ਬਾਕੀ ਆ।
ਠੀਕ ਲਾ ਲੈ, ਠੀਕ ਠੀਕ।
ਨਾ ਦੱਸਤਾ ਨਾ ਰੇਟ ਰਵਿੰਦਰ, ਤੁਸੀਂ ਸੋਚ ਨਹੀਂ ਸਕਦੇ।
ਹਾਂ, ਕਿੰਨਾ ਕਿਹਾ ਮੰਮੀ?
ਚਾਰ ਹਜ਼ਾਰ।
ਚਾਰ ਹਜ਼ਾਰ ਦਾ ਸੂਟ! ਉਹ ਭਰਾਵਾ, ਤੂੰ ਇੱਥੋਂ ਚੱਲ ਜਾ, ਕਿਉਂ ਗਰੀਬਾਂ ਦੇ ਦੰਦਲਾਂ ਪਵਾ ਕੇ ਜਾਏਂਗਾ? ਇਹਨਾਂ ਨੇ ਤਾਂ ਚਾਰ ਹਜ਼ਾਰ ਦਾ ਸੂਟ ਕਿਤੇ ਵਿਆਹ ਸ਼ਾਦੀ ਤੇ ਨਹੀਂ ਪਾਇਆ ਹੁੰਦਾ ਹੈਗਾ।
ਜਾਣ ਕੇ ਕਹਿੰਦਾ ਇਹ, ਮਖੌਲ ਕਰਦਾ।
ਲੈ ਕੇ ਮਖੌਲ ਕਰਦਾ ਆ, ਉੱਦੀ ਕਹਿੰਦਾ ਆ। ਭਰਾਵਾ, ਮਖੌਲ ਕਰਨ ਨੂੰ ਕਿਹੜਾ ਉਹਦੀਆਂ ਸਾਲੀਆਂ ਬੈਠੀਆਂ ਆ ਮੂਹਰੇ।
ਹਾਂ, ਸੋਹਣੀ ਆ।
ਵੈਸੇ ਇਹਦਾ ਕੀ ਪ੍ਰਾਈਸ ਆ ਭਾਜੀ?
ਹਾਂਜੀ।
ਇਹ ਕਿੰਨੇ ਦੀ ਆ? ਮੇਰਾ ਮੂਡ ਬਣਦਾ
ਇਹ ਪੰਦਰਾਂ ਸੌ।
ਪੰਦਰਾਂ ਸੌ ਰੁਪਏ ਦਾ ਸਟਾਲ। ਜੈਸਮੀਨ, ਜੇ ਤੂੰ ਮੇਰੀ ਗੱਲ ਮੰਨੇ ਨਾ, ਤੇਰੇ ਬਜਟ ਦਾ ਇਹਦੇ ਕੋਲ ਕੱਖ ਵੀ ਨਹੀਂ ਹੈਗਾ। ਤੂੰ ਐ ਕਰ, ਆਪਣੀ ਮੱਝਾਂ ਤੋਂ ਨਾ ਕੋਈ ਕੰਬਲੀ ਕੁੰਬਲੀ ਲਾ ਕੇ ਲੈ ਲਾ।
ਬਿਲਕੁਲ।
नहीं, आपके पास कश्मीरी कुर्ता नहीं है?
फेरन फेरन बोलते हैं।
फेरन बोलते हैं, मैंने लिया है, ठीक है, ये मुझे हंस हंसी जाते हैं देख के।
कितने हैं?
ਕਹਿੰਦੀ ਜੇ ਮੁਝੇ ਹਸੀ ਜਾਤੇ ਹੈ ਦੇਖ ਕੇ। ਜੈਸਮੀਨ, ਜਾਂ ਤਾਂ ਤੂੰ ਪੰਜਾਬੀ ਬੋਲ ਲਾ ਜਾਂ ਤਾਂ ਤੂੰ ਹਿੰਦੀ ਬੋਲ ਲਾ, ਭਈਆ ਵਾਲੀ ਭਾਸ਼ਾ ਨਾ ਬੋਲਣੋਂ ਹਟੀ ਨਾ ਤੂੰ। ਇਹਦੀ ਗੱਲ ਛੱਡੋ, ਹੁਣ ਆਪਾਂ ਗੱਲ ਕਰਦੇ ਆ ਮਿਸ ਕਾਲੋ ਦੀ।
ਵਾਓ, ਬਸ ਖਰਾਬ ਨਾ ਕਰ।
ਉਹ ਤਾਂ ਮੈਂ ਕੱਪ ਹੀ ਮੰਗਾਈ ਜਾਂਦੀ ਰਹਿੰਦੀ ਬਸ।
ਕੋਲੇ ਬੈਠੀ ਆਦੀ ਮਾਂ ਕਹਿੰਦੀ ਆ, ਇਹ ਤਾਂ ਮੇਕਅਪ ਹੀ ਮੰਗਾਉਂਦੀ ਰਹਿੰਦੀ ਆ। ਕਿਉਂ ਮੇਕਅਪ ਮੰਗਾਉਣਾ ਨਹੀਂ? ਇੰਨੀ ਸੌਫਟ ਸਕਿਨ ਆ ਵਿਚਾਰੀ ਦੀ, ਜੇ ਮਾੜਾ ਵੀ ਕਾਲਾ ਪੈਨ ਪੈ ਗਿਆ, ਕੌਣ ਜ਼ਿੰਮੇਵਾਰ ਹੋਊਗਾ?
ਤੁਸੀਂ ਇਹਨੂੰ ਜਾਣਦੇ ਹੋ? ਆਹ ਕੌਣ ਆ? ਕਮੈਂਟ ਕਰੋ। ਆਏ ਸਾਡਾ ਨਾ ਇਹ ਮੈਥੋਂ ਮੇਕਅਪ ਕਰਾਉਣ ਆਈ ਆ ਤੇ।
ਅੱਛਾ, ਮੇਕਅਪ ਕਰਾਉਣ ਆਈ ਆ। ਆ ਗਈ ਵੱਡੀ ਨਾ ਤੂੰ ਇੱਥੇ ਮੇਕਅਪ ਆਰਟਿਸਟ। ਜਿੱਦਾਂ ਦਾ ਹੁਲੀਆ ਆਪਦਾ ਆ, ਉੱਦਾਂ ਦਾ ਇਸ ਵਿਚਾਰੀ ਦਾ ਕਰ ਦੂੰਗੀ ਤੂੰ।
ਬਾਹਰ ਆ, ਪਰ ਮੈਨੂੰ ਪਤਾ ਨਹੀਂ ਨਾ ਕਿ- ਕਿਵੇਂ ਕਿਵੇਂ ਯੂਜ਼ ਕਰਨੇ ਆ, ਫਿਰ ਮੈਨੂੰ ਹੌਲੀ ਹੌਲੀ ਹਿਸਾਬ ਆਊਗਾ।
ਮੈਨੂੰ ਪਤਾ ਨਹੀਂ ਨਾ ਕਿੱਦਾਂ ਕਿੱਦਾਂ ਜੂਸ ਕਰਨੇ ਆ। ਉਹ ਭੈਣੇ ਅਨਪੜ੍ਹੇ, ਯੂਸ ਨਹੀਂ ਹੁੰਦਾ, ਯੂਸ ਹੁੰਦਾ ਆ।
ਤੇ ਵਾਲਾ ਲਾਲੀ ਲਾਉਣ ਵਾਲਾ, ਲਾਲੀ ਲਾਉਣ ਵਾਲਾ।
ਆਖੇ ਲਾਲੀ ਲਾਉਣ ਵਾਲਾ। ਕਾਲੋ, ਤੇਰੇ ਬੂਥੇ ਤੇ ਲਾਲੀ ਦਿਖਣੀ ਕਦੋਂ ਆ? ਮੋਰਓਵਰ ਤੂੰ ਹਾਂ ਬਰਸ਼ ਛੱਡ, ਜਿਹੜੇ ਰੰਗ ਵਾਲਾ ਬਰਸ਼ ਹੁੰਦਾ ਨਾ, ਤੂੰ ਉਹਦੇ ਨਾਲ ਆਪਣੇ ਮੂੰਹ ਤੇ ਪ੍ਰਾਈਮਰ ਮਾਰ।
ਬਲੈਂਡਰ ਦਾ ਕਲਰ ਬਹੁਤ ਘੈਂਟ ਆ ਨਾ। ਘੈਂਟ ਆ, ਮੈਂ ਤਾਂ ਪਤਾ ਮੈਂ ਦਾ ਨਹੀਂ ਪਤਾ।
ਲੈ ਸੁਣ ਲਓ ਇਹਨਾਂ ਦੀ, ਕਹਿੰਦੀ ਬਲੈਂਡਰ ਦਾ ਕਲਰ ਬਹੁਤ ਘੈਂਟ ਆ, ਉੱਤੇ ਮੈਲ ਦਾ ਨਹੀਂ ਪਤਾ ਲੱਗਣਾ। ਜਿੰਨੀ ਜਿੰਨੀ ਮੈਲ ਜੰਮੀ ਹੈ ਨਾ ਤੁਹਾਡੇ, ਉਹ ਹਿਸਾਬ ਨਾਲ ਮੈਨੂੰ ਲੱਗਦਾ ਬਲੈਂਡਰ ਦੇ ਕਲਰ ਦਾ ਨਹੀਂ ਪਤਾ ਲੱਗਣਾ ਹੈਗਾ।
ਆਹ ਸਹੀ ਲੱਗੂ ਸਰ, ਲੈ ਕਲਰ ਸਹੀ ਆ, ਮੰਨ ਲਾ ਤੈਨੂੰ ਨਹੀਂ ਲੱਗਦਾ ਹੈਗਾ।
ਮੈਂ ਵੀ ਸੋਚਦੀ ਰਹਿੰਦੀ ਸੀ ਕਾਲੋ ਇੰਨੇ ਭੜਕੀਲੇ ਰੰਗ ਕਾਹਤੋਂ ਪਾਉਂਦੀ ਆ। ਹੁਣ ਪਤਾ ਲੱਗਾ ਕਿ ਇਹਨੂੰ ਪੰਪ ਦੇਣ ਵਾਲੇ ਤਾਂ ਇਹਦੇ ਨਾਲ ਹੀ ਤੁਰੇ ਫਿਰਦੇ ਆ, ਉਹਨੂੰ ਪਿੰਕ ਰੰਗ ਪਵਾਈ ਜਾਂਦੇ ਆ। ਉਹ ਭਰਾਵਾ, ਇਹਦੀ ਕਿਹੜਾ ਸਕਿਨ ਰਸ਼ੀਅਨ ਕੁੜੀਆਂ ਵਰਗੀ ਆ? ਇੱਕ ਤਾਂ ਵਿਚਾਰੀ ਪੁੱਠੇ ਤਵੇ ਵਰਗੀ ਆ, ਉੱਤੋਂ ਇਹਦੇ ਪਿੰਕ ਰੰਗ ਪਵਾਈ ਜਾਂਦੇ ਆ।
ਹਾਂ ਵੀ ਮੁੰਡੋ, ਕਿਹੜੀ ਮੂਵੀ ਦੇਖਣੇ ਆਣਾ? ਆਹਾ, ਚਲੋ।
ਲੈ ਦੱਸ, ਇਹਨਾਂ ਨੇ ਵੀ ਨਾ ਹੱਦ ਕੀਤੀ ਪਈ ਆ। ਕਾਲੋ ਪਹਿਲਾਂ ਆਪ ਤਾਂ ਅਵਾਰਾਗਰਦੀ ਤੇ ਰਹਿੰਦੀ ਸੀ, ਹੁਣ ਆਪਣੀ ਬੇਬੇ ਵੀ ਨਾਲ ਚੱਕੀ ਫਿਰਦੀ ਆ ਸਿਨੇਮਾ ਘਰਾਂ 'ਚ।
ਅਡਲਟ ਆ ਇਹ, ਫੈਮਿਲੀ ਮੂਵੀ ਹੈ ਨਹੀਂ, ਗਾਲਾਂ ਵਾਲੀ ਕੱਢਦੇ ਪਤੰਦਰ ਨਾ, ਸਹੀ ਗੱਲ ਆ।
ਕਹਿੰਦੇ ਕਿ ਫੈਮਿਲੀ ਮੂਵੀ ਨਹੀਂ ਹੈ, ਗਾਲਾਂ ਬਹੁਤ ਕੱਢੀਆਂ ਆ। ਜੇ ਫਿਲਮ 'ਚ ਗਾਲਾਂ ਕੱਢੀਆਂ ਗਈਆਂ ਆ ਤਾਂ ਤੁਸੀਂ ਉੱਥੋਂ ਉੱਠ ਕੇ ਆ ਜਾਓ, ਪਰ ਉੱਠ ਕੇ ਵੀ ਤਾਂ ਤਾਂ ਆਉਣ ਜੇ ਇਹਨਾਂ 'ਚ ਸ਼ਰਮ ਹੋਵੇ ਕੋਈ।
ਵਾਲੇ ਮਿੱਤਰਾਂ ਦੀ ਲੱਗਦੀ ਮਿੱਤਰ ਵਾਲ ਕੋਲੇ।
ਸਾਰਾ ਵਿਹੜੇ ਵਾਲਾ।
ਪਤੰਦਰ ਇੱਕ ਦੂਜੇ ਦੀ ਬੇਇੱਜ਼ਤੀ ਕਰੀ ਜਾਂਦੇ ਆ ਕਿ ਆਹ ਵਿਹੜੇ ਵਾਲਾ, ਉਹ ਵਿਹੜੇ ਵਾਲਾ। ਤੁਹਾਨੂੰ ਕਿਸੇ ਨੂੰ ਪਤਾ ਨਹੀਂ ਤੁਸੀਂ ਕੌਣ ਆ। ਆ ਬਾਬਾ ਜੀ ਦੱਸਣਗੇ ਤੁਸੀਂ ਕੌਣ ਆ।
ਵਿਹੜੇ ਵਾਲੇ ਐਸ ਕੰਮ ਤੇ ਹੋ ਗਏ।
ਲਿਆ ਨੂੰ ਕਿਤੇ ਬਰਗਰ ਘੈਂਟ ਓਏ, ਘੈਂਟ ਇਹਦੇ ਬਾਰੇ ਕਿੰਨਾ ਕੱਟ ਰਿਹਾ ਜੀ। ਬਸ ਚਲੋ ਵੀ ਮੁੰਡਿਓ, ਬਰਗਰ ਖਾ ਲਓ।
ਓਏ ਕਿਹੜਾ?
ਉਹ ਭਰਾਵੋ, ਕਾਲੋ ਨੂੰ ਬਿਨਾਂ ਨਿਊਡਲ ਵਾਲਾ ਬਰਗਰ ਦੇ ਦਿੰਦੇ, ਪਿੱਛੇ ਦੇਖੋ ਕਿੱਦਾਂ ਨਿਊਡਲਾਂ ਨਾਲ ਘੁਲੀ ਫਿਰਦੀ ਆ।
ਠੀਕ ਆ, ਚੱਲੇ ਆ। ਓਕੇ ਸੋਨੇ, ਤੇ ਹੁਣ ਆਪਾਂ ਚੱਲੇ ਆ ਤੇ ਮਿਲਦੇ ਨੈਕਸਟ ਵਲੌਗ। ਓਕੇ ਸੋਨੇ।
ਯਾਰ ਸੱਚੀ ਕਿੱਡਾ ਵੱਡਾ ਜਿਗਰਾ ਹੋਣਾ ਨਾ ਇਸ ਮੁੰਡੇ ਦਾ, ਜਿਹੜਾ ਕਾਲੋ ਨੂੰ ਸੋਹਣੇ ਕਹੀ ਜਾਂਦਾ ਆ। ਮੇਰੇ ਵੱਲੋਂ ਤਾਂ ਇਸ ਮੁੰਡੇ ਨੂੰ ਦਿਲੋਂ ਸਲੂਟ ਆ ਜੋ ਕਾਲੋ ਨੂੰ ਸੋਹਣੇ ਕਹੀ ਜਾਂਦਾ ਆ। ਉਹ ਬੱਸ ਕਰਦੇ ਮੋਟੀਏ ਵੀਡੀਓ ਬਣਾਉਣ ਨੂੰ, ਹੁਣ ਤਾਂ ਤੂੰ ਤਾਂ ਫੋਨ 'ਚ ਪੂਰੀ ਨਹੀਂ ਆਉਂਦੀ ਹੈਗੀ। ਢਿੱਡ ਦੇਖੋ ਇਹਦਾ ਕਿੱਡਾ ਆ, ਹਜ਼ਾਰ ਲੀਟਰ ਦੀ ਟੈਂਕੀ ਜਿੱਡਾ। ਨਾਲੇ ਮੈਨੂੰ ਪਤਾ ਲੱਗਿਆ ਹੁਣ ਤੂੰ ਪ੍ਰਮੋਸ਼ਨਾਂ ਕਰਨ ਵੀ ਲੱਗ ਗਈ ਆ। ਕਦੇ ਟਾਈਮ ਕੱਢ ਕੇ ਸਾਡੇ ਵੱਲ ਵੀ ਆਈ, ਮੈਂ ਵੀ ਐਡ ਕਰਵਾਉਣੀ ਹੈ ਤੇਰੇ ਤੋਂ ਵਿਸ਼ਾਲ ਬੁਲਡੋਜ਼ਰ ਦੀ। ਉਹ ਸੇਵਕਾ ਭੱਜ ਕੇ ਆਈ, ਸਾਡੀ ਮੱਝ ਸੰਗਲ ਤੜਾ ਕੇ ਭੱਜ ਗਈ ਆ। ਇਹਦਾ ਘਰ ਵਾਲਾ ਦੇਖ ਲਓ ਪਿੱਛੇ ਐ ਬੈਠਾ ਆ ਜਿੱਦਾਂ ਮੱਝ ਨਾਲ ਕੱਟਾ ਬੰਨਿਆ ਹੁੰਦਾ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog.
ਤੇ ਹੁਣ ਆਪਾਂ ਗੱਲ ਕਰਦੇ ਆ ਦੋ ਫੁੱਟੀ ਮੈਡਮ ਕਮਲ ਪਟਿਆਲਾ ਦੀ।
ਟਾਈਮ ਹੋ ਦੇਖੋ, ਸਵੇਰੇ ਸਵੇਰੇ ਮੇਰੇ ਦੇਵ ਜੀ ਨਵੇਂ ਸਾਲ ਵਾਲੇ ਦਿਨ ਨਹਾ ਧੋ ਕੇ ਰੈਡੀ ਹੋ ਚੁੱਕੇ ਨੇ।
ਮੱਸਿਆ ਮੱਸਿਆ ਨਹਾਉਣਾ ਨਾ ਹੁਣ ਮੈਂ।
ਨਵੇਂ ਸਾਲ ਦੇ ਨਹਾਉਣ ਦਾ ਕੀ ਮਤਲਬ? ਸਾਰਿਆਂ ਨੂੰ ਪਤਾ ਹੈ ਕਿ ਇਹ ਨਹਾਉਂਦਾ ਨਹੀਂ। ਮੋਰ ਓਵਰ ਇਹ ਮੂੰਹੋਂ ਇਹ ਗੱਲ ਨਿਕਲ ਵੀ ਗਈ ਹੈ ਕਿ ਮੱਸਿਆ ਮੱਸਿਆ ਨਹਾਉਂਦਾ ਆ।
ਫਟਾਫਟ ਨਾਸ਼ਤਾ ਕਰ ਰਹੇ ਨੇ ਕਿਉਂਕਿ ਕੰਮ ਤੇ ਜਾਣਾ ਇਹਨਾਂ ਨੇ, ਲੇਟ ਹੋ ਰਹੇ ਨੇ।
ਪਹਿਲੇ ਦਿਨ ਹੀ ਨਹੀਂ ਲੇਟ ਹੋਣਾ ਆਪਾਂ ਸਾਲ ਦੇ।
ਹਾਂ, ਇਸ ਕਰਕੇ
ਕਹਿੰਦੇ ਕਿ ਸਾਲ ਦੇ ਪਹਿਲੇ ਦਿਨ ਨਾ ਲੇਟ ਹੋ ਜਾਈਏ, ਫਿਰ ਇਹਨਾਂ ਨੂੰ ਪਤਾ ਆ ਕਿ ਕਿਤੇ ਟਰਾਂਸਫਾਰਮ ਤੇ ਮੋਟਰ ਹੋਰ ਕੋਈ ਚੋਰੀ ਕਰਕੇ ਨਾ ਲੈ ਜਾਵੇ, ਇਹਨਾਂ ਦੀ ਸ਼ੁਰੂਆਤ ਹੀ ਆਪਾਂ ਕਰਨੀ ਆ।
ਦੇਖਿਓ, ਲੋਹੜੀ ਤੱਕ ਜਾਣਗੀਆਂ, ਪੰਦਰਾਂ ਤਰੀਕ ਨੂੰ ਜਾਣਗੇ ਬੱਚੇ, ਦੇਖਿਓ ਹਮੇਸ਼ਾ ਇਦਾਂ ਹੀ ਹੁੰਦੇ ਆ।
ਯਾਰ ਸੀਰੀਅਸਲੀ ਕਿੰਨੀ ਗੰਦੀ ਹੈ। ਇੱਕ ਪਾਸੇ ਉਹ ਨਾਸ਼ਤਾ ਕਰੀ ਜਾਂਦਾ ਤੇ ਇਹ ਸੀੜ ਖਿੱਚੀ ਜਾਂਦੀ ਆ। ਮੋਰ ਓਵਰ ਇਹਦੀ ਇੰਨੀ ਕਾਲੀ ਜ਼ੁਬਾਨ ਹੈ ਨਾ, ਇਹਨੇ ਇੱਕ ਵਾਰੀ ਕਿਹਾ ਕਿ ਪੰਦਰਾਂ ਤੱਕ ਨਿਆਣੇ ਦੀਆਂ ਛੁੱਟੀਆਂ ਵਧੂਗੀਆਂ, ਸੇਮ ਉਹੀ ਗੱਲ ਹੋਈ, ਪੰਦਰਾਂ ਤੱਕ ਹੀ ਵਧੀਆਂ।
ਹੈਂ, ਸੋਹਣੇ ਲੱਗ ਰਹੇ ਹੋ ਕਾਕੇ ਅੱਜ ਤੁਸੀਂ, ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਹੋ।
ਤੂੰ ਵੀ ਦਵਾਈ ਹੈ।
ਅੱਜ
ਲੈ ਦੇਖ ਲਓ, ਇੱਕ ਤਾਂ ਵਿਚਾਰੇ ਦਾ ਰੰਗ miss ਕਾਲੋ ਵਰਗਾ, ਉੱਤੋਂ ਉਹਨੂੰ ਸੰਤਰੀ ਸ਼ਰਟ ਲੈਤੀ ਆ ਤੇ ਉੱਤੋਂ ਕਹੀ ਜਾਂਦੀ ਆ ਕਾਕੇ ਤੁਸੀਂ ਸੋਹਣੇ ਲੱਗਦੇ ਆ। ਭੈਣ, ਸੋਹਣਾ ਤਾਂ ਉਹਨੂੰ ਅੱਜ ਤੱਕ ਉਹਦੀ ਮਾਂ ਨੇ ਨਹੀਂ ਆਖਿਆ ਹੈਗਾ।
ਬਹੁਤ ਕੂਲ ਲੱਗ ਰਹੀ, ਬਹੁਤ ਅੱਛੀ ਲੱਗ ਰਹੀ ਆ, ਪਰ ਮੈਂ ਡਬਲ ਮਾਈਂਡਡ ਆ, ਇਹਨੂੰ ਰੱਖਾਂ ਕੀ ਕਰਾਂ?
ਕਹਿੰਦੀ ਡਰੈਸ ਕੂਲ ਤੇ ਅੱਛੀ ਆ, ਮੈਂ ਨਾ ਡਬਲ ਮਾਈਂਡਡ ਆ। ਭੈਣ, ਡਬਲ ਮਾਈਂਡਡ ਕਿੱਥੋਂ ਹੋ ਜਾਊਂਗੀ? ਤੇਰਾ ਤਾਂ ਅੱਧਾ ਮਾਈਂਡ ਵੀ ਨਹੀਂ ਹੈਗਾ।
ਆ ਦੇਖੋ, ਬਹੁਤ ਸੋਹਣੀ ਲੱਗ ਰਹੀ ਹੈ। ਥੱਲੇ ਮੈਂ ਚੱਪਲਾਂ ਪਾਈਆਂ ਹੋਈਆਂ, ਸੌਕਸ ਪਾਈ।
ਤੁਸੀਂ ਸਾਰੇ ਜਾਣੇ ਵੀ ਦੇਖ ਕੇ ਦੱਸੋ ਕਿਹਨੂੰ ਕਿਹਨੂੰ ਇਹਦੀ ਡਰੈਸ ਅੱਛੀ ਲੱਗਦੀ ਆ। ਮੈਨੂੰ ਤਾਂ ਦੇਖ ਕੇ ਐ ਲੱਗਦਾ ਜਿੱਦਾਂ ਸੀਮੈਂਟ ਵਾਲਾ ਬੋਰਾ ਚੜਾਇਆ ਹੁੰਦਾ ਇਹਨੇ।
ਆ ਰਿਬਨ ਜੀ ਇਹ ਬਾਜੂ।
ਲੋ ਜੀ, ਬੂਟ ਦੇਖ ਲਓ ਮੈਡਮ ਦੇ, ਜਿਹੋ ਜਿਹੇ ਸੜਕ ਤੇ ਲੁੱਕ ਪਾਉਣ ਵਾਲੇ ਦੇ ਨਹੀਂ, ਉਹੋ ਜਿਹੇ ਤਾਂ ਇਹ ਬੂਟ ਚੁੱਕੀ ਫਿਰਦੀ ਆ। ਮੋਰ ਓਵਰ ਜੇ ਕਿਸੇ ਦਿਨ ਦੇਵ ਨੂੰ ਗੁੱਸਾ ਆ ਗਿਆ ਨਾ, ਇਹਦੇ ਇਹੀ ਬੂਟ ਘੁਮਾ ਘੁਮਾ ਕੇ ਇਹਦੇ ਛੱਡਣੇ ਆ।
ਜਾਊਗਾ ਵਾਪਸ। ਮੈਨੂੰ ਦੱਸ ਦਿਓ, ਸੁਜੈਸਟ ਕਰ ਦਿਓ ਥੋੜਾ ਜਿਹਾ ਵੀ ਇਹ ਵਾਲੀ ਡਰੈਸ ਮੈਂ ਰੱਖਾਂ ਕਿ ਵਾਪਸ ਕਰਦਾ। ਸੋਹਣੀ ਤਾਂ ਬਹੁਤ ਬਹੁਤ ਸੋਹਣੀ ਲੱਗ ਰਹੀ ਆ ਭਾਈ।
ਇਹ ਤਾਂ ਆਪਣੇ ਮੂੰਹੋਂ ਮੀਆਂ ਮਿੱਠੂ ਬਣਨ ਵਾਲੀ ਗੱਲ ਹੋ ਗਈ ਆ। ਮੋਰ ਓਵਰ ਇਹਨੂੰ ਪਤਾ ਹੈ ਕਿ ਕਿਸੇ ਨੇ ਤਾਰੀਫ ਤਾਂ ਕਰਨੀ ਨਹੀਂ ਡਰੈਸ ਦੀ, ਸਾਰਿਆਂ ਨੇ ਇਹੀ ਕਹਿਣਾ ਆ ਕਿ ਇਹ ਇੱਕ ਝੋਲੇ 'ਚ ਪੰਪ ਪਾਈ ਲੱਗਦੀ ਆ। ਇਸ ਲਈ ਇਹ ਆਪੇ ਹੀ ਆਪਣੇ ਮੂੰਹੋਂ ਤਾਰੀਫ ਕਰੀ ਜਾਂਦੀ ਹੈ ਕਿ ਬਹੁਤ ਸੋਹਣੀ ਲੱਗਦੀ ਹੈ ਮੇਰੇ ਤੇ।
ਇਹ ਤਾਂ ਪੂਰਾ ਝੋਲਾ ਲੱਗ ਰਿਹਾ, ਬਿਲਕੁਲ ਬੇਕਾਰ। ਹਾਏ ਰੱਬਾ, ਮੈਂ ਹੁਣ ਕੀ ਪਾਵਾਂ?
ਜੇ ਤੇਰੇ ਕੋਲ ਹੋਰ ਕੁਛ ਪਾਉਣ ਲਈ ਹੈ ਨਹੀਂ, ਇੱਕ ਚੀਜ਼ ਤਾਂ ਤੇਰੇ ਕੋਲ ਹਮੇਸ਼ਾ ਹੀ ਹੁੰਦੀ ਆ, ਉਹ ਪਾ ਲਾ, ਕਲੇਸ਼।
ਬੈਠ ਜਾਓ।
ਇੱਕ ਮਿੰਟ, ਮਾੜੀ ਗੱਲ।
ਪੰਜ ਮਿੰਟ ਬਹਿ ਜਾਓ ਮੇਰੇ ਕੋਲ।
ਮੈਂ ਕੰਮ ਤੇ ਆਵਾਂ ਵਾਪਸ।
ਡਰਾਮੇ ਦੇਖ ਲਓ ਮੈਡਮ ਦੇ ਕਿ ਪੰਜ ਮਿੰਟ ਬਹਿ ਜਾਓ ਮੇਰੇ ਕੋਲ। ਪੰਜ ਮਿੰਟ 'ਚ ਇਹੋ ਜਿਹੀਆਂ ਕਿਹੜੀਆਂ ਖੂਫੀਆ ਗੱਲਾਂ ਕਰ ਲੈਣੀਆਂ? ਤੇ ਆ ਜਿਹੜਾ ਤੇਰਾ ਪਿਆਰ ਆ ਕੈਮਰੇ ਮੂਹਰੇ ਹੀ ਦਿਖਦਾ ਆ, ਸਭ ਪਤਾ ਲੱਗਦਾ ਕਿ ਡਰਾਮੇ ਆ। ਇੰਨਾ ਪਿਆਰ ਤਾਂ ਕੋਈ ਨਵੀਂ ਵਿਆਹੀ ਆਪਣੇ ਘਰ ਵਾਲੇ ਨੂੰ ਨਹੀਂ ਕਰਦੀ ਹੈਗੀ।
ਬਾਤ ਸਹੀ ਹੈ। ਆ ਬਾਈ, ਟਵਿੰਕਲ ਭੈਣ ਦਾ ਫੋਨ ਆਇਆ ਲੁਧਿਆਣਾ ਤੋਂ, ਬਾਹਰੋਂ ਗੱਲ ਕਰ ਰਹੇ ਨੇ ਆਪਣੇ ਨਾਲ, ਕਰੀ ਗੱਲ।
ਹੈਲੋ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ, ਤੁਹਾਡੀ ਤਬੀਅਤ ਠੀਕ ਆ ਹੁਣ?
ਹਾਂਜੀ, ਠੀਕ ਆ, ਫਰਕ ਆ।
ਅਸੀਂ ਸਾਰੀ ਫੈਮਿਲੀ ਇਕੱਠੇ ਵਲੌਗ ਦੇਖਦੇ ਹੁੰਦੇ ਆ ਤੁਹਾਡਾ, ਜਦੋਂ ਵੀ ਸਾਨੂੰ ਟਾਈਮ ਮਿਲਦਾ। ਸਾਰੇ ਕੰਮ ਤੇ ਹੁੰਦੇ ਆ, ਸ਼ਾਮ ਨੂੰ ਘਰੇ ਆਉਂਦੇ ਆ ਤਾਂ ਅਸੀਂ ਜਦੋਂ ਵੀ ਰੋਟੀ ਪਾਣੀ ਖਾਂਦੇ।
ਦੇਖ ਲਓ, ਦੇਖ ਲਓ ਇਹਦੇ ਵਲੌਗ, ਕਰ ਲਓ ਆਪਣਾ ਟਾਈਮ ਵੇਸਟ। ਸਾਨੂੰ ਰੋਸਟਰਾਂ ਨੂੰ ਤਾਂ ਨਾ ਮਜਬੂਰੀ 'ਚ ਦੇਖਣੇ ਪੈਂਦੇ ਇਹਦੇ ਵਲੌਗ ਇੱਥੇ ਰੋਸਟ ਬਣਾਉਣ ਲਈ, ਨਹੀਂ ਤਾਂ ਅਸੀਂ ਕਦੇ ਨਾ ਦੇਖੀਏ। ਮੋਰ ਓਵਰ ਇਹ ਤੋਂ ਚੰਗਾ ਐਂਟਰਟੇਨਮੈਂਟ ਤਾਂ ਸੋਨੂੰ ਸੀਤੂ ਵਾਲਾ ਕਰ ਦਿੰਦਾ ਆ।
ਉਹ ਰੋਟੀ ਖਾਧੀ ਆ ਕੇ ਕਲੀਮਾ ਪੁੱਛਦੀ।
ਸੋ ਬਾਕੀ ਅੱਜ ਦੀ ਵੀਡੀਓ ਆਪਾਂ ਇੱਥੇ ਐਂਡ ਕਰਦੇ ਹਾਂ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ, ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ, ਤੇ ਨਾਲ ਦੀ ਨਾਲ ਇਦਾਂ ਦੀ ਇੰਟਰਸਟਿੰਗ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।